ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦੇਸ਼ਾ ਨਿਰਦੇਸ਼ ਹੈ ਜ਼ਿਲੇ ਦੇ ਵਿੱਚ ਵਕ ਵਕ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਸੀ ਤੇ ਅੱਜ ਇਥੇ ਗੋਇੰਦਵਾਲ ਸਾਹਿਬ ਵਿਖੇ ਜਿਹੜਾ ਬਾਬਾ ਦੰਨੀਆਂ ਦਾ ਪੁਲ ਦਾ ਇਥੇ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਬਿਨਾ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹਨਾਂ ਤੋਂ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਜੇਸ ਕੀਤਾ ਤਾਂ ਐਸ ਐਚਓ ਚੌਂਕੀਨ ਚਾਰ ਜਿਹੜੇ ਆਤਮ ਆਕਾ ਬੰਦੇ ਦੇ ਪ੍ਰੈਜ਼ੈਂਸ ਸੀ ਤਾਂ ਉਹ ਉਹ ਉਹਨਾਂ ਵੱਲੋਂ ਜਿੱਥੇ ਆਪਾਂ ਹੁਣ ਮੌਕੇ ਤੇ ਖੜੇ ਆ ਇੱਥੇ ਗੱਡੀ ਮੋੜ ਲਈ ਦੀ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਪਰ ਉਹਨਾਂ ਨੇ ਜਿਹੜੀ ਮੰਦੀ ਗੱਡੀ ਚੋਂ ਕਿ ਸੜਕ ਤੋਂ ਉੱਤਰ ਗਈ ਸੀਗੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਂ ਪਰ ਤੋੜ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ ਕਰ ਰਿਹਾ ਸੀ ਤੇ ਇੱਕ ਕੋ-ਡਰਾਈਵਰ ਸੀਗਾ ਤੇ ਜਵਾਬੀ ਫਾਇਰਿੰਗ ਦੇ ਵਿੱਚ ਜਿਹੜਾ ਸੀਗਾ ਗੁਰਸੇਵਕ ਸਿੰਘ ਇਲੀਅਸ ਬੰਮ ਨਾਮ ਦਾ ਵਿਅਕਤੀ ਸੀ ਉਹਦੀ ਲੱਤ ਤੇ ਹੁਣੀ ਲੱਗੀ ਉਹਨੂੰ ਇਮੀਡੀਏਟਲੀ ਫਰਸਟ ਏਡ ਦੇ ਲਈ ਹਸਪੀਟਲ ਲੈ ਕੇ ਗਈ ਹੈ ਪੁਲਿਸ ਪਾਰਟੀ ਦੂਜਾ ਜਿਹੜਾ ਬੰਦਾ ਸੀਗਾ ਡਰਾਈਵਰ ਉਹ ਮੁੱਖੇ ਤੋਂ ਫਰਾਰ ਹੋਇਆ ਵੱਖ-ਵੱਖ ਟੀਮਾਂ ਬਣਾ ਕੇ ਇਲਾਕੇ ਦੇ ਵਿੱਚ ਉਹਦੀ ਭਾਲ ਜਾਰੀ ਹੈ ਮੈਡਮ ਜਿਹੜਾ ਹੈਗਾ ਸੀ ਇਹ ਬੰਮ ਕੇ ਅਟੈਚਮੈਂਟ ਇਹਦੀ ਕਿਸ ਦੇ ਨਾਲ ਸੀ ਔਰ ਕੋਈ ਸਾਹਮਣੇ ਆਇਆ ਪਿਆ ਕੁਝ ਚੀਜ਼ ਬੰਦੇ ਦੀ ਬੜੀ ਵੱਡੀ ਕ੍ਰਿਮੀਨਲ ਹਿਸਟਰੀ ਹੈ 6 ਦੇ ਤੇ ਪਰਚੇ ਦਰਜ ਨੇ ਜਿਨ੍ਹਾਂ 'ਚ ਮਰਡਰ ਅਟੈਂਪਟ ਟੂ ਮਰਡਰ ਪਿੰਸ 7302 ਆਰਮਜ਼ ਐਕਟ ਦੇ ਅਧੀਨ ਪਰਚੇ ਦਰਜ ਨੇ ਤੇ ਸੱਤਨਸ਼ਵਰਾ ਗੈਂਗ ਦੇ ਨਾਲਲੇ ਪੂਰਾ ਮੈਂਬਰ ਹੈ ਤੇ ক্লোਜ਼ਲੀ ਇਨਵੋਲਡ ਕੋਈ ਮਨੂ ਵੈਪਨ ਵਗਰਾ ਰਿਕਵਰੀ ਹੋਈ ਹੈ ਦੇਖੋ ਇਹਨਾਂ ਕੋਲ ਕੀ ਕੋ ਵੈਪਨ ਆਪਣੇ ਕੋਲ ਰਿਕਵਰ ਹੋਇਆ ਹੈ ਅ ਰਿਕਵਰੀ ਤੋਂ ਬਾਅਦ ਇਥੇ ਫੋਰੈਂਸਿਕ ਟੀਮ ਨੂੰ ਬੁਲਾਇਆ ਗਿਆ ਨੌਕੇ ਤੇ ਸਾਰੇ ਖੜੇ ਹੈ ਤੇ ਪਰਚਾ ਦਰਜ ਕਰਕੇ ਕਾਨੂੰਨ ਮੁਤਾਬਕ ਅੱਗੇ ਕਰ ਦੇਗੇ ਠੀਕ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਦਿਸ਼ਾ ਨੇ ਪੇਸ਼ ਹੈ ਅ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕੀਤੀ ਗਈ ਸੀ ਤੇ ਅੱਜ ਇਥੇ ਗੋਇੰਡਵਾਲ ਸਾਹਿਬ ਵਿਖੇ ਜਿਹੜਾ ਬਾਬਾ ਦੰਗੀਆਂ ਦਾ ਪੁਲ ਦਾ ਇਥੇ ਨਾਕਾ ਸੀਗਾ ਉੱਥੇ ਪੁਲਿਸ ਪਾਰਟੀ ਵੱਲੋਂ ਚੈਕਿੰਗ ਕੀਤੀ ਜਾ ਰਹੀ ਸੀ ਜੀ ਇੱਕ ਬਿਨਾ ਨੰਬਰ ਤੋਂ ਜਿਹੜੀ ਸਵਿਫਟ ਗੱਡੀ ਸੀਗੀ ਉਹ ਨਾਕਾਬੰਦੀ ਨੂੰ ਵੇਖ ਕੇ ਉਹ ਟਰਨ ਕੀਤਾ ਤੇ ਜਦੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਜੇਸ ਕੀਤਾ ਤਾਂ ਐ ਐਸਐਚਯੂ ਚੌਂਕਿੰਗ ਚਾਰ ਜਿਹੜੇ ਆਤਮ ਆਕਾ ਬੰਦੀ ਦੇ ਪ੍ਰੈਜ਼ੈਂਸ ਸੀ ਤਾਂ ਉਹ ਉਹ ਉਹਨਾਂ ਵੱਲੋਂ ਅੱਜ ਇੱਥੇ ਆਪਾਂ ਹੁਣ ਮੌਕੇ ਤੇ ਖੜੇ ਹੈ ਇੱਥੇ ਗੱਡੀ ਮੋੜ ਲਈ ਦੀ ਤੇ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਮੈਸੇਜ ਦਿੱਤਾ ਗਿਆ ਵੀ ਉਹ ਰੁਕਣ ਤੇ ਚੈਕਿੰਗ ਨਾਲ ਕੋਆਪਰੇਟ ਕਰਨ ਪਰ ਉਹਨਾਂ ਨੇ ਜਿਹੜੀ ਉਹਨਾਂ ਦੀ ਗੱਡੀ ਕਿਉਂਕਿ ਸੜਕ ਤੋਂ ਉੱਤਰ ਗਈ ਸੀਗੀ ਉਹਨਾਂ ਨੇ ਉੱਤਰ ਕੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕਰ ਦਿੱਤੀ ਤਾਬਰ ਤੋੜ ਤੇ ਜਵਾਬੀ ਫਾਇਰਿੰਗ ਦੇ ਵਿੱਚ ਅ ਕਿਉਂਕਿ ਗੱਡੀ ਦੇ ਵਿੱਚ ਦੋ ਬੰਦੇ ਸਵਾਰ ਸੀ ਇੱਕ ਜਿਹੜਾ ਡਰਾਈਵ